ਉੱਥੋਂ ਉਹਨਾਂ ਦੱਸਿਆ ਵੀ ਟਰੈਕਟਰ ਦੇ ਤੇਲ ਵਿੱਚ ਰੇਤ ਪਈ ਹੈ, ਤੇ ਹੁਣ ਰੇਤ ਤੇ ਮੈਂ ਪਾਈ ਨਹੀਂ ਆ। ਇਹ ਪਤਾ ਨਹੀਂ ਕਿਹਦਾ ਕੰਮ ਵਾ, ਤੇ ਉੱਤੋਂ ਹੁਣ ਸਾਰਾ ਇਲਜ਼ਾਮ ਲੱਗਣਾ ਮੇਰੇ ਤੇ। ਮੈਂ ਤਾਂ ਲਵਲੀ ਨੂੰ ਪਤਾ ਨਹੀਂ ਕਿੰਨੇ ਕੁ ਫੋਨ ਕਰ ਲਏ, ਮੇਰੇ ਨਾਲ ਗੱਲ ਨਹੀਂ ਕਰਨ ਡਿਆ।
ਆਹੋ, ਜਦੋਂ ਪਤਾ ਵਾ ਵੀ ਸਾਡੀ ਕੋਈ ਗਲਤੀ ਵੀ ਹੈ ਨਹੀਂ ਆ, ਅਸੀਂ ਇਹ ਕੰਮ ਕੀਤਾ ਵੀ ਨਹੀਂ ਆ, ਤੇ ਜਦੋਂ ਝੂਠਾ ਇਲਜ਼ਾਮ ਲੱਗੇ ਫਿਰ ਫਿਕਰ ਤੇ ਹੁੰਦੀ ਆ। ਪਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਕੰਮ ਕੀਤਾ ਕਿੰਨੇ ਹੋਊਗਾ।
ਇਹਨਾਂ ਰੁਪਿੰਦਰ ਨੂੰ ਫੋਨ ਕਰੋ।
ਅੱਛਾ।
ਉਹਨੂੰ ਕਹੋ ਵੀ ਇੱਕ ਵਾਰੀ ਲਵਲੀ ਨੂੰ ਕਹਿ ਵੀ ਕੋਈ ਗੱਲ ਨਹੀਂ, ਮੇਰੇ ਨਾਲ ਗੱਲ ਤੇ ਕਰੇ। ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨ ਲਾਂ?
ਬੱਲੇ ਤੇਰੇ, ਇੱਕ ਤਾਂ ਗਲਤੀ ਕੀਤੀ ਆ, ਦੂਜਾ ਮੰਨਣ ਨੂੰ ਤਿਆਰ ਨਹੀਂ। ਤੂੰ ਨਹੀਂ ਕੀਤੀ ਤੇ ਫਿਰ ਤੇਰੇ ਪਿਓ ਨੇ ਕੀਤੀ ਆ, ਉਹ ਗਿਆ ਸੀ ਦੁਕਾਨ ਵਿੱਚ ਕੰਮ ਕਰਨ।
ਕੋਈ ਗੱਲ ਨਹੀਂ, ਮੈਨੂੰ ਲੱਗ ਜਾਣਾ ਪਤਾ ਕਿੰਨੇ ਗਲਤੀ ਕੀਤੀ, ਠੀਕ ਹੈ ਨਾ?
ਮੰਮੀ, ਇਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕਿੱਦਾਂ ਕੰਮ ਕਰਨਾ ਵਾ। ਤੁਸੀਂ ਵੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਜੇ। ਜੇ ਗੱਲ ਬਣ ਗਈ ਆ ਤੇ ਤੁਸੀਂ ਚੁੱਪ ਰਹੋ ਘੱਟੋ ਘੱਟ। ਲੋਕਾਂ ਤੇ ਗੱਲਾਂ ਕਰਨੀਆਂ ਵਾ, ਤੁਸੀਂ ਵੱਧ ਖਪਾਉਂਦੇ ਜੇ ਸਾਨੂੰ।
ਬੇਇੱਜ਼ਤੀ ਕਰਾ ਕੇ ਸੁੱਟਤੀ ਲਾਗੇ ਛਾਗੇ।
ਚਲੋ ਕੋਈ ਗੱਲ ਨਹੀਂ, ਇੰਨੀ ਕੁ ਹੋਣੀ ਚਾਹੀਦੀ ਸੀ ਇਹਨਾਂ ਦੀ ਵੀ। ਇਹ ਬੜੀ ਤਾਂ ਉੱਡੀ ਫਿਰਦੀ ਸੀ ਨਾ।
ਵੱਜ ਗਿਆ ਜਿੰਦਰਾ ਹੁਣ। ਤਰੀਕੇ ਨਾਲ ਕੰਮ ਕਰੀਦਾ ਹੁੰਦਾ, ਕੋਈ ਵੀ ਕਰਨਾ ਹੁੰਦਾ ਤੇ। ਐਦਾਂ ਨਹੀਂ ਕੰਮ ਚੱਲਦੇ ਹੁੰਦੇ।
ਤੇ ਇੰਨੀ ਗੱਲ ਵੀ ਕਹਿੰਦੇ ਆ ਕਿ ਜੇ ਸਾਡੇ ਕੋਲ ਗਲਤੀ ਹੋਈ ਆ ਨਾ, ਤੇ ਅਸੀਂ ਉਹ ਗਲਤੀ ਮੰਨਣ ਨੂੰ ਤਿਆਰ ਵੀ ਆ।